ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਵੈਰਾਗਣ ਤੇ ਫਤਿਹ। ਉਲਟਤ ਪਵਨ ਚੱਕਰ ਖਟ ਭੇਦੇ, ਸੁਰਤ ਸੁਨ ਅਨੁਰਾਗੀ, ਆਵੇ ਨ ਜਾਏ ਮਰੇ ਨ ਜੀਵੈ, ਤਾਸ ਖੋਜ ਵੈਰਾਗੀ। ਮੇਰੇ ਮਨ ਮਨ ਹੀ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਪਈ ਅਵਰੇ, ਨਾਤਰ ਥਾ ਵੇਗਾਨਾ। ਰਹਾਉ। ਨਿਵਰੇ ਦੂਰ ਦੂਰ ਫੁਨ ਨਿਵਰੇ, ਜਿਨ ਜੈਸਾ ਕਰ ਮਾਨਿਆ, ਅਲੋਤੀ ਕਾ ਜੈਸੇ ਭਇਆ ਬਰੇਡਾ, ਜਿਨੀ ਪੀਆ ਤਿਨੀ ਜਾਣਿਆ। ਤੇਰੀ ਨਿਰਗੁਣ ਕਥਾ ਕਾਇ ਸਿਉ ਕਹੀਏ, ਐਸਾ ਕੋਈ ਬਵੇਕੀ। ਕਹੁ ਕਬੀਰ ਜਿਨ ਦੀਆ ਪਲੀਤਾ, ਤਿਨੀ ਤੈਸੀ ਚਲ ਦੇਖੀ। ਕੀ ਸਮਝਾਉਂਦੇ ਨੇ ਭਗਤ ਜੀ? ਪਿੱਛੇ ਵੀ ਆਪਾਂ ਵਿਚਾਰ ਕਰਦੇ ਆਉਂਦੇ ਹਾਂ, ਪ੍ਰਚਲਿਤ ਮੱਤਾਂ ਸੰਸਾਰੀ, ਹਠ ਜੋਗ ਤਪ ਜੋਗ, ਜਤੀ ਸਦਾਵੇ ਜੁਗਤ ਨ ਜਾਣੇ, ਛੱਡ ਵਹੇ ਘਰਵਾਰ, ਘਰ ਵਰ ਛੱਡ ਕੇ ਚਲੇ ਗਏ, ਜੰਗਲਾਂ ਚਲੇ ਗਏ, ਸਮਝੀ ਨਹੀਂ ਗੱਲ। ਇਵੇਂ ਜੋਗੀ ਸਾਹ ਰੋਕਣ ਲੱਗ ਗਏ ਸੀ, ਨਵੇਂ ਨਵੇਂ ਕਰਮ ਕੀਤੇ, ਖੱਟ ਕਰਮ ਉਹਨਾਂ ਨੇ। ਪਵਨ ਮਨ ਨੂੰ ਕਿਹਾ ਬਾਣੀ ਵਿੱਚ, ਉਹ ਹਵਾ ਸਾਹ ਬੰਦ ਕਰਨ ਲੱਗ ਗਏ। ਸਾਹ ਤਾਂ ਬੰਦ ਹੋਊਗਾ ਜੇ ਅਸੀਂ ਆਪ ਲੈਂਦੇ ਹੋਵਾਂਗੇ। ਸਾਡੇ ਹੱਥ ਤਾਂ ਕੁਛ ਵੀ ਨਹੀਂ ਹੈਗਾ, ਸਾਨੂੰ ਭਰਮ ਜ਼ਰੂਰ ਹੈਗਾ ਵਾ। ਇੱਥੇ ਭਗਤ ਜੀ ਉਹੀ ਸਮਝਾਉਂਦੇ ਨੇ, ਉਲਟਤ ਪਵਨ ਚੱਕਰ ਖੱਟ ਭੇਦੇ, ਸੁਰਤ ਸੁਨ ਅਨੁਰਾਗੀ। ਜਿਹਨੂੰ ਭੇਦ ਆ ਗਿਆ, ਪਵਨ ਰੂਪੀ ਮਨ ਨੂੰ ਜਿਹਨੇ ਉਲਟਾ ਕਰ ਲਿਆ, ਬੁੱਧੀ ਨੇ ਭੂਤ ਨੂੰ ਵਸ 'ਚ ਕਰ ਲਿਆ, ਉਹਨੂੰ ਭੇਦ ਆਇਆ। ਇਹ ਜਿਵੇਂ ਅਸੀਂ ਅੱਖਾਂ ਦੇਖਦੇ ਹਾਂ, ਇੱਛਾ ਪੈਦਾ ਕਰ ਲੈਂਦੇ ਹਾਂ, ਚੱਕਰ 'ਚ ਪੈ ਜਾਂਦੇ ਹਾਂ। ਇਹ ਛੇ ਚੱਕਰ ਨੇ ਸਾਡੇ, ਛੇ ਘਰ, ਛੇ ਗੁਰ, ਛੇ ਉਪਦੇਸ਼। ਇਹ ਛੇ ਗਿਆਨ ਇੰਦਰੀ ਸਾਡੇ ਇਕੱਠੇ ਹੀ ਉਪਦੇਸ਼ ਕਰਦੇ ਨੇ। ਨੱਕ ਅਲੱਗ ਰੱਖ ਦੱਸਦਾ ਹੈ, ਨੱਕ ਸੁਗੰਧ ਦੱਸਦਾ ਹੈ, ਕੰਨ ਸੁਣਦੇ ਨੇ, ਜੀਭ ਰਸ, ਅੱਖਾਂ, ਇਹ ਸਾਰੇ ਜਿਹੜੇ ਗਿਆਨ ਇੰਦਰੀ ਸਾਡੇ ਇਹ ਚੱਕਰ 'ਚ ਫਸਾਉਂਦੇ ਨੇ। ਐਸੇ ਚੱਕਰ 'ਚ ਫਸਦੇ ਹਾਂ ਅਸੀਂ, ਜਨਮ ਮਰਨ ਸਾਡਾ ਛੁੱਟਦਾ ਹੀ ਨਹੀਂ ਹੈਗਾ। ਇਹਨੂੰ ਸਮਝਣ ਦੀ ਲੋੜ ਹੈ ਜਿਹਨੇ ਬਚਣਾ। ਉਹੀ ਭਗਤ ਜੀ ਨੇ ਸਮਝਾਇਆ, ਉਲਟ ਪਵਨ ਚੱਕਰ ਖੱਟ ਭੇਦੇ, ਸੁਰਤ ਸੁਨ ਅਰਾਗੀ। ਜਦੋਂ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਸੁੰਨ ਹੋ ਜਾਂਦਾ ਮਨ, ਸੁੰਨ ਅਵਸਥਾ ਚਲੇ ਜਾਂਦਾ। ਇੱਥੋਂ ਭੁਲੇਖੇ ਖਾਧੇ ਸੰਸਾਰ ਦੀਆਂ ਮੱਤਾਂ ਨੇ, ਕਹਿੰਦੇ ਸੁੰਨ ਜਗ੍ਹਾ ਜਾ ਕੇ, ਜੰਗਲਾਂ 'ਚ ਜਾ ਕੇ ਭਗਤੀ ਕਰਾਂਗੇ। ਉਹ ਭਾਈ ਮਨ ਨੂੰ ਸੁੰਨ ਕਰਨਾ ਸੀ, ਸਰੀਰ ਥੋੜ੍ਹੀ ਉੱਥੋਂ ਕਿਰਾਏ ਪੈ ਗਏ। ਇਹ ਕਿਹਨੂੰ ਭੇਦ ਆਇਆ? ਉਲਟਤ ਪਵਨ ਚੱਕਰ ਖੱਟ ਭੇਦੇ, ਸੁਰਤ ਰਾਗੀ ਆਵੇ ਨ ਜਾਏ ਮਰੇ ਨ ਜੀਵੇ, ਤਾਸ ਖੋਜ ਵੈਰਾਗੀ। ਉਹ ਵੈਰਾਗੀ ਰਾਗ ਤੋਂ ਰਹਿਤ ਹੋ ਜਾਂਦਾ ਹੈ। ਵੈਰਾਗੀ ਤੋਂ ਭਾਵ ਰਾਗ ਤੋਂ ਰਹਿਤ। ਪਹਿਲਾਂ ਰਾਗੀ ਹੁੰਦਾ ਹੈ, ਮਨ ਦੇ ਵਿੱਚ ਕੁਛ ਰਾਗ ਚੱਲਦੇ ਨੇ, ਇੱਛਾ ਚੱਲਦੀਆਂ ਨੇ, ਕੋਈ ਗਾਵੇ ਰਾਗੀ ਨਾਦੀ ਵੇਦੀ, ਉਹਨੂੰ ਵੀ ਕੀਰਤਨ ਕਹਿਣ ਲੱਗੇ, ਸਭ ਭੁਲੇਖੇ ਹੀ ਖਾਧੇ ਨੇ। ਉਹ ਭੁਲੇਖੇ ਹੀ ਕੱਢਦੀ ਹੈ ਬਾਣੀ ਭਾਈ। ਮਨ ਨੂੰ ਬੁੱਧੀ ਨੇ ਬਸ 'ਚ ਕਰ ਲਿਆ, ਗਿਆਨ ਨਾਲ ਭੇਤ ਆਇਆ, ਚੱਕਰ 'ਚੋਂ ਬਚ ਗਏ। ਕੌਣ? ਉਹ ਗੁਰਸਿੱਖ। ਸੁਰਤ ਸੁਨ ਅਨੁਰਾਗੀ, ਅਨੁਰਾਗੀ ਹੋ ਗਏ, ਭਾਣੇ 'ਚ ਆ ਗਏ, ਹੁਕਮ ਨਾਲ ਜੁੜ ਗਈ, ਸੁਰਤ ਸ਼ਬਦ ਨਾਲ ਜੁੜ ਗਈ। ਉਹ ਨੇ ਆਵੇ ਨਾ ਜਾਏ ਮਰੇ ਨਾ ਜੀਵੇ, ਤਾਸ ਖੋਜ ਵੈਰਾਗੀ। ਉਹਨਾਂ ਦਾ ਸੰਸਾਰ ਤੋਂ ਖੋਜ ਦਾ ਵਿਸ਼ਾ ਖਤਮ ਹੋ ਗਿਆ, ਜਿਹਨੂੰ ਇਹ ਭੇਦ ਆਇਆ। ਹੂੰ ਮੇਰੇ ਮਨ ਮਨ ਹੀ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਪਈ ਅਵਰੇ, ਨਾ ਤਰਥਾ ਬੇਗਾਨਾ। ਪਹਿਲਾਂ ਤਾਂ ਪਰਦੇਸ 'ਚ ਰਹਿੰਦਾ ਸੀਗਾ, ਫਿਰ ਆਪਦੇ ਘਰ ਚਲਿਆ ਗਿਆ, ਮਨ ਦੇ ਨਾਲ ਹੀ ਮਨ ਮਿਲ ਗਿਆ, ਮਨ ਆਪਦੀ ਹੋਂਦ ਛੱਡ ਗਿਆ, ਅੰਤਰਾਤਮਾ 'ਚ ਲੈ ਹੋ ਗਿਆ। ਕਿਹਦੇ ਨਾਲ? ਗੁਰ ਪ੍ਰਸਾਦ। ਜਦੋਂ ਅਕਲ ਆਈ, ਗੁਰੂ ਦੀ ਕਿਰਪਾ ਹੋਈ, ਨਹੀਂ ਤਾਂ ਵਿਰੋਧ ਹੀ ਕਰਦਾ ਸੀ ਹੁਕਮ ਦਾ। ਰਹਾਉ। ਨਿਵਰੇ ਦੂਰ ਦੂਰ ਫੁਨ ਨਿਵਰੇ, ਜਿਨ ਜੈਸਾ ਕਰ ਮਾਨਿਆ। ਦੂਰ ਸਮਝਦੇ ਸੀਗੇ, ਦੂਰ ਲੱਭਣ ਜਾਂਦੇ ਸੀਗੇ, ਬਹੁਤ ਨੇੜੇ ਹੈ, ਪਰ ਜਿੰਨੀ ਕਿਸੇ ਨੂੰ ਸਮਝ ਆਈ ਉਹਨੇ ਉਹੋ ਜਿਹਾ ਹੀ ਜਾਣਿਆ। ਜੈਸਾ ਸੇਵੇ ਤੈਸਾ ਹੋਏ। ਜੇ ਅਸੀਂ ਗੁਰ ਉਪਦੇਸ਼ ਨਾਲ ਜੁੜੇ ਰਹਾਂਗੇ ਤਾਂ ਸਾਨੂੰ ਇਹ ਸਾਰੀ ਖੇਲ ਸਮਝ ਆ ਜੂ, ਨਹੀਂ ਕੁਛ ਨਹੀਂ ਪੱਲੇ ਪੈਣਾ ਸਾਡੇ। ਅਲੌਤੀ ਕਾ ਜੈਸੇ ਪਿਆ ਬਰੇਡਾ, ਜਿਨੀ ਪੀਆ ਤਿਨੀ ਜਾਣਿਆ। ਅਲੌਤੀ ਤੋਂ ਭਾਵ ਤਾੜੀ ਦਾ ਦਰਖਤ ਹੁੰਦਾ ਹੈ, ਉਹ ਜਿਹੜਾ ਤਾੜੀ ਹੁੰਦੀ ਹੈ ਉਹ 'ਚ ਨਸ਼ਾ ਹੁੰਦਾ, ਪਰ ਕਹਿੰਦੇ ਜਿਹਨੇ ਪੀਤਾ ਹੀ ਨਹੀਂ ਉਹਨੂੰ ਕੀ ਭੇਦ ਆਊਗਾ ਵੀ ਉਹ 'ਚ ਕੀ ਹੈ। ਇਵੇਂ ਇਹ ਵੀ ਇੱਕ ਨਸ਼ਾ ਹੈ ਨਾਮ ਦਾ, ਜਿਨ੍ਹਾਂ ਨੇ ਪੀਤਾ ਹੀ ਨਹੀਂ, ਭਗਤ ਜੀ ਕਹਿੰਦੇ ਉਹਨੂੰ ਕੀ ਪਤਾ। ਜਿਨ ਚਾਖਿਆ ਸੋਈ ਜਾਣੇ ਗੁੰਗੇ ਕੀ ਮਠਿਆਈ। ਇਹ ਐਸੀ ਭਗਤੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨੀ ਪੀਆ ਤਿਨ ਜਾਣਿਆ। ਤੇਰੀ ਨਿਰਗੁਣ ਕਥਾ ਕਾਹੇ ਸਿਉ ਕਹੀਏ, ਐਸਾ ਕੋਈ ਵਿਵੇਕੀ। ਵਿਵੇਕੀ ਕੌਣ ਨੇ? ਗੁਰੂ ਭਗਤ ਸਾਹਿਬਾਨਾਂ ਦੀ ਬਾਣੀ ਹੈ ਵਿਵੇਕੀਆਂ ਦੀ। ਸੰਸਾਰ 'ਚ ਕੌਣ ਹੈ? ਜਿਹੜੇ ਗੁਰਸਿੱਖ ਹੁੰਦੇ ਨੇ ਉਹ ਵੀ ਉਹੋ ਜਿਹੇ ਹੋ ਜਾਂਦੇ ਨੇ। ਕਿਹਨੂੰ ਕਹੀਏ? ਭਗਤ ਜੀ ਕਹਿੰਦੇ ਤੂੰ ਤਾਂ ਤਿੰਨਾਂ ਲੋਕਾਂ ਤੋਂ ਪਰੇ ਹੈ, ਤਿੰਨਾਂ ਗੁਣਾਂ ਤੋਂ ਪਰੇ ਹੈ। ਰਜ ਗੁਣ, ਸਤ ਗੁਣ, ਤਮ ਗੁਣ ਕਹੀਏ, ਸਭ ਤੇਰੀ ਮਾਇਆ, ਮਾਇਆ ਤੈਂ ਬਣਾਈ ਹੈ, ਤੂੰ ਤਾਂ ਇਹ ਤੋਂ ਪਰੇ ਆ। ਇਹ ਸਰਗੁਣ ਸੰਸਾਰ ਤੈਂ ਪੈਦਾ ਕੀਤਾ ਹੈ, ਗੁਣ ਪੈਦਾ ਕੀਤੇ ਨੇ, ਪਰ ਤੂੰ ਇਹ ਤੋਂ ਪਰੇ ਆ।
ਕਿਹਨੂੰ ਕਹਿਣੀ ਹੈ? ਕੋਈ ਵਿਵੇਕੀ ਆ ਜਿਹੜਾ ਇਹਨੂੰ ਸਮਝਦਾ। ਕਹੋ ਕਬੀਰ ਜਿਨ ਦੀਆ ਪਲੀਤਾ ਤਿਨ ਤੈਸੀ ਝਲ ਦੇਖੀ। ਜਿੰਨਾ ਵੀ ਕੋਈ ਬਾਣੀ ਦੇ ਨੇੜੇ ਆਇਆ, ਜਿੰਨੀ ਕਿਸੇ ਨੇ ਕਮਾਈ ਕੀਤੀ, ਜਿਵੇਂ ਉਹ ਪਲੀਤਾ ਹੁੰਦਾ, ਉਹਦੇ ਜਿਵੇਂ ਆਪਾਂ ਬੰਬ ਚਲਾਉਂਦੇ ਹਾਂ ਜਾਂ ਕੋਈ ਚੀਜ਼ ਚਲਾਉਂਦੇ, ਉਹਦੇ ਪਿੱਛੇ ਨੂੰ ਅੱਗ ਲਾਉਂਦੇ ਹਾਂ, ਉਹ ਜਿੰਨੀ ਕੁ ਰੋਸ਼ਨੀ ਸਾਹਮਣੇ ਉਹਦੇ ਆਉਂਦੀ ਹੈ, ਜਿਵੇਂ ਤੋਪ ਤੋਪਾਂ ਚੱਲਦੀਆਂ ਨੇ ਜਾਂ ਕੋਈ ਬੰਬ ਚਲਾਉਂਦੇ ਨੇ, ਜੋ ਵੀ ਮਤਲਬ ਜਿਹੜਾ ਉਹਨੂੰ ਚਲਾਉਂਦਾ ਵਾ, ਉਹ ਕਿੰਨੀ ਕੁ ਰੋਸ਼ਨੀ ਹੁੰਦੀ ਆ, ਉਹ ਉਨੀ ਕੁ ਦੇਖ ਲੈਂਦਾ। ਪਰ ਜਿਹਨੇ ਚਲਾਈ ਹੀ ਨਹੀਂ, ਜਿਹਨੇ ਪਲੀਤਾ ਦਿੱਤਾ ਹੀ ਨਹੀਂ, ਜਿਹਨੇ ਆਪਦੇ ਘਰ 'ਚ ਅੱਗ ਲਾਈ ਹੀ ਨਹੀਂ। ਕਬੀਰ ਐਸਾ ਕੋ ਨਾ ਜਨਮਿਓ ਜੋ ਆਪਣੇ ਘਰ ਲਗਾਵੇ ਆਗ। ਆਪਣੇ ਘਰ ਹਿਰਦੇ ਦੇ ਵਿੱਚ ਮਾਇਆ ਜੀ ਨੇ ਜਾਲਤੀ, ਪਾਂਚੋ ਲਰਕਾ ਜਾਰ ਕੇ, ਵਿਕਾਰਾਂ ਨੂੰ ਜਾਰ ਕੇ ਰਹੇ ਹਰ ਲਿਵ ਲਾਗ, ਉਹਦਾ ਜਨਮ ਨਹੀਂ ਹੁੰਦਾ ਹੈ ਭਾਈ। ਇੱਥੇ ਵੀ ਉਹੀ ਗੱਲ ਹੈ। ਭਗਤ ਜੀ ਦੀ ਬਾਣੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਭਗਤ ਜੀ ਕਹਿੰਦੇ ਉਨੀ ਕਿਰਪਾ ਕਰਦੀ ਹੈ ਕੁਦਰਤ, ਜਿੰਨਾ ਕੋਈ ਇੱਧਰ ਨੂੰ ਆਉਂਦਾ ਉਹ ਅਸੀਂ ਝੱਲ ਦੇਖਦਾ ਹੀ ਆ, ਉਹ ਉਨੀ ਰੋਸ਼ਨੀ ਉਹਨੂੰ ਹੁੰਦੀ ਹੀ ਹੁੰਦੀ ਆ। ਆਪਾਂ ਵੀ ਤੇ ਪ੍ਰਾਪਤੀ ਕਰਨੀ ਆ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਅਸੀਂ ਵੀ ਆਪਦੇ ਘਰ ਪਹੁੰਚੀਏ, ਅਸੀਂ ਵੀ ਇਹ ਚੱਕਰਾਂ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।